ਤੇ ਉਹਨਾਂ ਮੈਨੂੰ ਕਵਿਤਾ ਲਿਖ ਕੇ ਦਿੱਤੀ ਤੇ ਜਦੋਂ ਮੈਂ ਉਹਨਾਂ ਨੂੰ ਸੁਣਾਈ ਤੇ ਉਹ ਵੀਰ ਕਹਿੰਦੇ ਕਿ ਤੁਸੀਂ ਕਵੀਸ਼ਰੀ ਜ਼ਰੂਰ ਕਰਿਆ ਕਰੋ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਮੈਂ ਲਿਖਣ ਵੀ ਖੁਦ ਲੱਗ ਗਈ ਤੇ ਗਾਉਣਾ ਵੀ ਫਿਰ ਮੈਂ ਸਟਾਰਟ ਕਰ। ਬੱਬਰਾਂ ਦਾ ਬੱਬਰ ਉਹ ਦਾਸੂਵਾਲ ਦਾ, ਜਿਹਦਾ ਨਾਮ ਸੁਣੋ ਸੁਖਦੇਵ ਸਿੰਘ ਸੀ। ਸਿਟੀ ਥਾਣਾ ਲੁੱਟਿਆ ਸੀ ਜਿਸ ਬਾਪੂ ਨੇ, ਪ੍ਰਭ ਸੋਂ ਕੈਨੇਡੀਅਨ ਉਹਦਾ ਨਾਮ। ਸਟੇਜਾਂ ਤੇ ਸਾਨੂੰ ਵੀਰ ਜੀ ਉਦੋਂ ਮੌਕਾ ਮਿਲ ਗਿਆ ਸੀ ਜਦੋਂ ਅਸੀਂ ਪਹਿਲਾਂ ਤੇ 3-4 ਮਹੀਨੇ ਇਸ ਚੀਜ਼ ਦੀ ਮਿਹਨਤ ਕੀਤੀ ਕਵੀਸ਼ਰੀ ਦੀ। ਤੇ ਇਸ ਚੀਜ਼ ਵੱਲ ਕਈ ਲੋਕ ਜ਼ਿਆਦਾਤਰ ਏਦਾਂ ਕਹਿ ਲੈਂਦੇ ਆ ਕਿ ਇਸ ਚੀਜ਼ ਵੱਲ ਪੈਸਾ ਨਹੀਂ ਹੈਗਾ। ਅੱਜ ਕੱਲ੍ਹ ਵੇਖੋ, ਹਰੇਕ ਇਨਸਾਨ ਆ, ਉਹ ਪੈਸੇ ਲਈ ਤੁਰਿਆ ਫਿਰਦਾ, ਹਨਾ। ਕੁੜੀਆਂ ਇਸ ਚੀਜ਼ 'ਚ ਆਉਣਾ ਤੇ ਚਾਹੁੰਦੀਆਂ, ਪਰ ਉਹਨਾਂ ਦੇ ਘਰ ਦੇ ਇਜਾਜ਼ਤ ਨਹੀਂ ਦਿੰਦੇ। ਇਜਾਜ਼ਤ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਵੇਖੋ, ਉਹ ਸਮਝਦੇ ਆ ਵੀ ਇਹਨਾਂ ਨੂੰ ਇਕੱਲੇ ਕਿਤੇ ਜਾਣਾ ਪੈਣਾ, ਰਹਿਣਾ ਵੀ ਪੈਣਾ, ਤੋ ਉਹਨਾਂ ਨੂੰ ਲੱਗਦਾ ਕਿ ਇਸ ਚੀਜ਼ 'ਚ ਸੇਫਟੀ ਨਹੀਂ ਹੈ। ਅੱਜ ਕੱਲ੍ਹ ਮੈਂ ਵੀ ਸੋਚਦੀ ਹਾਂ ਵੀ ਹੁਣ ਨਾ ਤੇ ਉਸ ਤਰ੍ਹਾਂ ਦੇ ਮਾਪੇ ਰਹਿ ਗਏ ਜਿਹੜੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ, ਤੇ ਨਾ ਉਸ ਤਰ੍ਹਾਂ ਦੀਆਂ ਧੀਆਂ ਭੈਣਾਂ ਤੇ ਵੇਖੋ ਲੜਕੇ ਵੀ ਨਹੀਂ ਅੱਜ ਕੱਲ੍ਹ ਰਹਿ ਗਏ ਉਦਾਂ ਦੇ। ਅੱਜ ਕੱਲ੍ਹ ਤੇ ਵੇਖੋ ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਕੋਈ ਪਾਉਂਦਾ ਤੇ ਅਸੀਂ ਵੇਖਦੇ ਹਾਂ ਸਾਰਾ ਦਾ ਸਾਰਾ ਟੱਬਰ ਹੀ ਨਾਲ ਲੱਗਿਆ। ਗਾਣੇ ਦੇ ਵਿੱਚ ਉਹ ਲਾਈਨ ਸੀ ਕਿ ਕਹਿੰਦਾ, ਦੱਸੋ ਕਿਹੜੇ ਮੂੰਹੋਂ ਗੋਰਿਆਂ ਨੂੰ ਗਾਲਾਂ ਕੱਢੀਏ, ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਬੈਠੇ ਨੇ। ਤੋ ਇਹ ਇੱਕ ਇਹ ਵੀ ਲਾਈਨ ਅੱਗੇ ਲਿਖਦਾ ਕਿ ਕਹਿੰਦਾ, ਆਥਣੇ ਸਵੇਰੇ ਸੱਚੀਂ ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ। ਦੇ ਕੇ ਫਾਂਸੀ ਜਾਵੇ ਬਾਡੀ ਦਫਨਾਈ, ਫੈਸਲਾ ਸੁਣਾ ਤਾ ਜੱਜ ਨੇ, ਕਾਲ ਆਖਰੀ ਹੈ ਜੇਲ੍ਹ ਵਿੱਚੋਂ ਆਈ, ਫੈਸਲਾ ਸੁਣਾ ਤਾ ਜੱਜ ਨੇ। ਵੇਖੋ ਜੀ, ਟਕਸਾਲੀ ਕਵੀਸ਼ਰੀ ਜਿਹੜੇ ਆਪਣੇ ਬਜ਼ੁਰਗ ਕਵੀਸ਼ਰ ਗਾਉਂਦੇ ਆਏ ਆ, ਬਾਪੂ ਜੋਗਾ ਸਿੰਘ ਜੀ ਹੋਣੀਂ, ਕਵੀਸ਼ਰ ਜਰਨੈਲ ਸਿੰਘ ਜੀ ਸਭਰਾਵਾਂ ਵਾਲੇ। ਸੋ ਸਾਰੇ ਕਵੀਸ਼ਰ ਜਿਤਨੇ ਵੀ ਆ, ਉਹ ਟਕਸਾਲੀ ਕਵੀਸ਼ਰੀ ਗਾਉਂਦੇ ਆਏ ਆ। ਅਸੀਂ ਵੇਖੋ ਟੇਸਟ ਅਸੀਂ ਤਰਜ਼ਾਂ ਦਾ ਵੀ ਰੱਖਿਆ, ਕਿਉਂਕਿ ਅੱਜ ਕੱਲ੍ਹ ਵੇਖੋ ਜੋ ਦੁਨੀਆ ਸੁਣਨਾ ਪਸੰਦ ਕਰਦੀ ਹੈ, ਕਵੀਸ਼ਰ ਜਾਂ ਕਲਾਕਾਰ ਕਹਿ ਲਓ, ਇੱਕ ਆਪਣੇ ਆਪ ਨੂੰ ਉਸ ਤਰੀਕੇ ਨਾਲ ਢਾਲ ਲੈਂਦਾ ਹੈ ਕਿ ਦੁਨੀਆ ਜਿਹੜੀ ਜੋ ਚੀਜ਼ ਸੁਣਨਾ ਪਸੰਦ ਕਰਦੀ ਹੈ। ਆ ਸਿਰ ਲੈ ਸਕਦਾ ਫੋਟੋ ਨਹੀਂ ਗੱਡੀ ਤੋਂ ਲੈਣੀ ਸੰਤਾਂ ਦੀ।
ਅਸੀਂ ਦੇਗਾਂ ਵਿੱਚ ਵੀ ਡੋਲੇ ਨਾ, ਅਸੀਂ ਤਵੀਆਂ ਉੱਤੇ ਬੋਲੇ ਨਾ, ਨਾ ਰੱਖੀਂ ਵਹਿਮ ਭੁਲੇਖਾ ਤੂੰ, ਅੱਤ ਚੁੱਕੀ ਫਿਰਦਾ ਅੰਤਾਂ ਦੀ। ਮੈਂ ਇਸ ਕਵੀਸ਼ਰੀ ਵਾਲੀ ਲਾਈਨ 'ਚ ਆਉਣਾ ਸੀ ਤੇ ਮੈਨੂੰ ਇੰਜ ਲੱਗਦਾ ਸੀ ਕਿ ਜਿਨ੍ਹਾਂ ਨੇ ਚਿੱਟੇ ਬਾਣੇ ਪਾਏ ਹੋਏ ਆ ਨਾ, ਇਹ ਇਨਸਾਨ ਆ ਨਾ ਜਿਹੜੇ ਸੱਚੀ ਜਮਾਂ ਰੱਬ ਦੇ ਨਾਲ ਜੁੜੇ ਹੋਏ ਆ। ਮੰਨ ਲਓ ਆਪਾਂ ਚਿੱਟੇ ਬਾਣੇ ਵੇਖ ਕੇ ਆਪਾਂ ਕਹਿ ਲਈਏ ਨਾ, ਜਿਵੇਂ ਕਿ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਰੱਬ ਮੰਨ ਲਈਦਾ, ਤੇ ਉਸ ਤਰ੍ਹਾਂ ਮੈਂ ਮੰਨਦੀ ਹੁੰਦੀ ਸੀ। ਜਦੋਂ ਮੈਂ ਇਸ ਲਾਈਨ ਦੇ ਵਿੱਚ ਆਈ ਤੇ ਮੈਨੂੰ ਪਤਾ ਲੱਗਾ, ਨਹੀਂ, ਇਹ ਮੇਰੇ ਮਨ ਦਾ ਇਹ ਰੱਬ ਨਹੀਂ, ਇਹ ਜੱਬ ਹੈ, ਸਹੀ ਗੱਲ ਹੈ।
ਇਹ ਰੱਬ ਨਹੀਂ, ਇਹ ਜੱਬ ਹੈ।
ਕਹਿਣੇ ਨੂੰ ਤਾਂ ਦੇਸ਼ ਏ ਸਾਡਾ, ਪਰ ਨਾ ਲੋਕ ਏ ਸਾਡੇ, ਬੁੱਕਲ ਦੇ ਸੱਪ ਬੜੇ ਜ਼ਹਿਰੀਲੇ, ਦੁਸ਼ਮਣ ਤੋਂ ਵੀ ਡਾਢੇ। ਨਸ਼ਾ ਵਿਕੇਂਦਾ ਜ਼ੋਰ ਸ਼ੋਰਾਂ ਤੇ, ਕਰ ਦਿੱਤੇ ਘਰ ਵਿਹਲੇ। ਬੁੱਢੇ ਮਾਪੇ ਗਹੁ ਨਾਲ ਤੱਕਦੇ, ਪੁੱਤ ਦੇ ਪੁੱਠੇ ਡੇਲੇ। ਕਹਿ ਲਈਏ ਕਿ ਜਿਹੜੇ ਕਈ ਲੋਕ ਆ ਨਾ, ਉਹ ਅੱਜ ਕੱਲ੍ਹ ਵੇਖੋ ਗੁਰਦੁਆਰੇ ਆ ਨਾ ਜਿਹੜੇ, ਉਹ ਵੀ ਵੇਖੋ ਜਾਤਾਂ ਦੇ ਆਧਾਰ ਤੇ ਬਣ ਗਏ ਆ। ਅੱਛਾ। ਕਈ ਲੋਕ ਕਹਿੰਦੇ ਆ ਕਿ ਇਹ ਜੀ ਜੱਟ ਸਿੱਖਾਂ ਦਾ ਗੁਰਦੁਆਰਾ ਆ, ਇਹ ਮਜ਼੍ਹਬੀ ਸਿੱਖਾਂ ਦਾ ਗੁਰਦੁਆਰਾ ਆ।
ਤੇ ਘਰ ਦੇ ਵਿੱਚ ਨਿੱਕੀ ਵੱਡੀ ਜਾਤ ਕੋਈ ਹੁੰਦੀ ਹੈ?
ਨਹੀਂ, ਬਿਲਕੁਲ ਨਹੀਂ ਜੀ। ਤੇ ਪਰ ਲੋਕ ਇਸ ਚੀਜ਼ ਨੂੰ ਮੰਨਦੇ ਆ। ਕਈ ਲੋਕ ਕਹਿੰਦੇ ਆ ਕਿ ਨਹੀਂ ਜੀ, ਇੱਥੇ ਤੇ ਸਾਡੀ ਚੌਧਰ ਚੱਲੇ ਤੇ ਜਿਹੜੇ ਹੋਰ ਲੋਕ ਆ, ਉਹਨਾਂ ਦੀ ਚੌਧਰ ਤੇ ਅਸੀਂ ਇੱਥੇ ਨਹੀਂ ਚੱਲਣ ਦੇ ਸਕਦੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਉਹ ਜਿਹੜੇ ਦੂਸਰੀਆਂ ਬਰਾਦਰੀਆਂ ਵਾਲੇ ਨੇ, ਉਹਨਾਂ ਨਾਲ ਜਾਤ ਪਾਤ ਵਿਤਕਰਾ ਕਰਦੇ ਨੇ।
ਵਿਤਕਰਾ ਕਰਦੇ ਆ।
ਉਹ ਇਸ ਕਰਕੇ ਫਿਰ ਆਪਣਾ ਧਰਮ ਜਿਹੜਾ ਉਹ ਚੇਂਜ ਕਰੀ ਜਾ ਰਹੇ।
ਚੇਂਜ ਕਰੀ ਜਾ ਰਹੇ। ਮੈਂ ਇਹ ਸਬੂਤ ਦੇਣ ਲਈ ਤਿਆਰ ਹਾਂ। ਥੋੜ੍ਹੇ ਦਿਨ ਹੋਏ ਸਾਡੇ ਗੁਰਦੁਆਰਾ ਸਾਹਿਬ ਰੋੜੀ ਸਾਹਿਬ ਇੱਥੇ, ਅੱਛਾ ਜੀ, ਪਿੰਡ ਦੇ ਵਿੱਚ, ਤੇ ਉੱਥੇ ਆਪਣੇ ਮਜ਼੍ਹਬੀ ਸਿੱਖ ਬਰਾਦਰੀ ਦੀ ਇੱਕ ਭੈਣ ਨਾ ਉੱਥੇ ਪ੍ਰਸ਼ਾਦਿਆਂ ਦੀ ਸੇਵਾ ਕਰਦੇ ਸੀ। ਤੇ ਉੱਥੋਂ ਦੇ ਜਿਹੜੇ ਗੜਵਈ ਆ ਤੇ ਉਹਨਾਂ ਦੀ ਜਿਹੜੇ ਪਤਨੀ ਆ, ਉਹ ਕਹਿੰਦੇ ਕਿ ਮਤਲਬ ਇਹ ਸੇਵਾ ਮਜ਼੍ਹਬੀ ਸਿੱਖਾਂ ਨੂੰ ਨਹੀਂ ਕਰਨ ਦਿੱਤੀ ਜਾਣੀ। ਅੱਛਾ। ਤੇ ਉਹ ਇਹ ਗੱਲ ਕਹਿੰਦੇ ਆ ਕਿ ਸਾਨੂੰ ਬਾਬਾ ਜੋਗਾ ਸਿੰਘ ਜੀ ਹੋਣਾਂ ਨੇ ਕਿਹਾ ਹੋਇਆ।
ਬਾਬਾ ਜੋਗਾ ਸਿੰਘ ਕੌਣ ਨੇ?
ਬਾਬਾ ਜੋਗਾ ਸਿੰਘ ਜੀ ਤਰਨਾ ਦਲ ਦੇ ਜਿਹੜੇ ਮੁਖੀ ਨੇ। ਇੱਕ ਪਾਠੀ ਸਿੰਘ ਰੌਲ ਤੇ ਬੈਠਾ, ਵੇਖੋ, ਗੁਰੂ ਦੀ ਹਜ਼ੂਰੀ ਵਿੱਚ ਉਹ ਪਾਠੀ ਸਿੰਘ ਬੈਠਾ ਆ, ਮਜ਼੍ਹਬੀ ਸਿੱਖ ਕੌਮ ਦਾ ਆ, ਤੇ ਤੁਸੀਂ ਉਹਨੂੰ ਪਾਠ ਤੋਂ ਉਠਾ ਰਹੇ ਹੋ, ਕਿੱਡੀ ਕੁ ਤੁਹਾਡੀ ਕਰਤੂਤ ਹੈ। ਮੈਨੂੰ ਇਹ ਗੱਲ ਬਿਲਕੁਲ ਵਧੀਆ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Gds news channel, ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ। ਅੱਜ ਸਾਡੇ ਇਸ ਵਿਚਾਰ ਦਾ ਜਿਹੜਾ ਵਿਸ਼ਾ ਹੈ ਅੱਜ ਦਾ, ਕਵੀਸ਼ਰੀ। ਤੇ ਕਵੀਸ਼ਰੀ ਦੇ ਵਿੱਚ ਸੰਘਰਸ਼ ਕਰਦੀ ਪਈ ਹੈ ਮਨਪ੍ਰੀਤ ਕੌਰ ਫ਼ਾਨੀ।
ਜਿਨ੍ਹਾਂ ਦੇ ਕਾਫੀ ਧਾਰਮਿਕ ਜਿਹੜੇ ਗੀਤ ਹੈ, ਉਹ ਵੀ ਆ ਚੁੱਕੇ ਨੇ। ਕਈਆਂ ਸਟੇਜਾਂ ਤੇ ਬੁਲੰਦ ਆਵਾਜ਼ ਦੇ ਰਾਹੀਂ ਆਪਣੇ ਜੌਹਰ ਵੀ ਵਿਖਾ ਚੁੱਕੀ ਹੈ। ਪਰ ਇੱਥੇ ਕਿਹਾ ਜਾਂਦਾ ਹੈ ਕਿ ਜਿਹੜੀ ਕਵੀਸ਼ਰੀ ਹੈ, ਇਹ ਮਰਦਾਂ ਦਾ ਕੰਮ ਹੈ, ਹਿੱਕ ਦੇ ਜ਼ੋਰ ਦੇ ਨਾਲ ਗਾਉਣ ਵਾਲੀ ਕਵੀਸ਼ਰੀ ਹੈ। ਪਰ ਮੈਂ ਕਹਿੰਦਾ ਕਿ ਇੱਥੇ ਮਰਦਾਂ ਨੂੰ ਪਿੱਛੇ ਛੱਡਦੀ ਮਨਪ੍ਰੀਤ ਕੌਰ ਫ਼ਾਨੀ ਹਿੱਕ ਦੇ ਜ਼ੋਰ ਦੇ ਨਾਲ ਗਾਉਂਦੀ ਹੈ, ਜਦੋਂ ਵੀ ਗਾਉਂਦੀ ਹੈ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਕਵੀਸ਼ਰੀ ਤੇ ਵਿਚਾਰ ਚਰਚਾ ਕਰਾਂਗੇ ਤੇ ਸਾਰੀ ਗੱਲਬਾਤ ਕਰਾਂਗੇ। ਮਨਪ੍ਰੀਤ ਕੌਰ ਫ਼ਾਨੀ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਨਪ੍ਰੀਤ, ਕਵੀਸ਼ਰੀ ਵੱਲ ਆਉਣ ਦਾ ਵਿਚਾਰ ਕਿਵੇਂ ਬਣਿਆ?
ਹਾਂਜੀ, ਕਵੀਸ਼ਰੀ ਵੱਲ ਆਉਣ ਦਾ ਵਿਚਾਰ ਵੀਰ ਜੀ ਮੇਰਾ ਇਸ ਤਰ੍ਹਾਂ ਬਣਿਆ ਕਿ ਸਾਡੇ ਸਕੂਲ ਦੇ ਵਿੱਚ ਮੇਰੇ ਤੋਂ ਅੱਗੇ ਕਲਾਸ 'ਚ ਦੋ ਵੀਰ ਪੜ੍ਹਦੇ ਸੀ। ਉਹਨਾਂ ਦੇ ਪਿਤਾ ਜੀ ਦਾ ਨਾਮ ਬਹੁਤ ਫੇਮਸ ਹੈ, ਜਿਨ੍ਹਾਂ ਨੂੰ ਨਿੱਕਾ ਛੋਟਾ ਨਿਰਮਲ ਵੀ ਕਿਹਾ ਜਾਂਦਾ ਸੀ। ਅੱਛਾ ਜੀ। ਉਹ ਰਾਹਲਚੱਲ ਪਿੰਡ ਦੇ ਆ ਜੀ, ਉਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਸਕੱਤਰ ਸਿੰਘ ਰਾਹੀ। ਤੇ ਉਹ ਵੀਰ ਸਾਡੇ ਸਕੂਲ ਦੇ ਵਿੱਚ ਪੜ੍ਹਦੇ ਸੀ ਤੇ ਉਹਨਾਂ ਵੱਲ ਜਦੋਂ ਮੈਂ ਵੇਖਣਾ ਤੇ ਬਹੁਤ ਵਧੀਆ ਮੈਨੂੰ ਲੱਗਣਾ ਕਿ ਬਹੁਤ ਸੋਹਣਾ ਵੀਰ ਗਾਉਂਦੇ ਆ। ਤੇ ਇੱਕ ਦਿਨ ਮੈਂ ਉਹਨਾਂ ਕੋਲ ਗਈ ਤੇ ਮੈਂ ਕਿਹਾ ਕਿ ਵੀਰ ਜੀ, ਮੈਨੂੰ ਵੀ ਕਵਿਤਾ ਲਿਖ ਕੇ ਦਿਓ। ਤੇ ਉਹਨਾਂ ਮੈਨੂੰ ਕਵਿਤਾ ਲਿਖ ਕੇ ਦਿੱਤੀ ਤੇ ਜਦੋਂ ਮੈਂ ਉਹਨਾਂ ਨੂੰ ਸੁਣਾਈ ਤੇ ਉਹ ਵੀਰ ਕਹਿੰਦੇ ਕਿ ਤੁਸੀਂ ਕਵੀਸ਼ਰੀ ਜ਼ਰੂਰ ਕਰਿਆ ਕਰੋ। ਤੇ ਉਸ ਤੋਂ ਬਾਅਦ ਵਾਹਿਗੁਰੂ ਜੀ ਨੇ ਕਿਰਪਾ ਕੀਤੀ, ਮੈਂ ਲਿਖਣ ਵੀ ਖੁਦ ਲੱਗ ਗਈ ਤੇ ਗਾਉਣਾ ਵੀ ਫਿਰ ਮੈਂ ਸਟਾਰਟ ਕਰਤਾ। ਫਿਰ ਉਸਤਾਦ ਗਿਆਨੀ ਕਾਰਜ ਸਿੰਘ ਜੀ, ਉਹਨਾਂ ਨੂੰ ਮੈਂ ਉਸਤਾਦ ਧਾਰਨ ਕੀਤਾ। ਉਹਨਾਂ ਦੀ ਡੈਥ ਤੋਂ ਬਾਅਦ ਹੁਣ ਸਰਦਾਰ ਅਮਰਜੀਤ ਸਿੰਘ ਜੀ ਸਭਰਾਵਾਂ ਵਾਲੇ, ਉਹ ਮੇਰੇ ਉਸਤਾਦ ਜੀ ਨੇ।
ਗੱਲਾਂ ਬਾਤਾਂ ਤੇ ਜਾਰੀ ਰਹਿਣਗੀਆਂ। ਹਾਂਜੀ। ਤੇ ਸਾਡੇ ਸਰੋਤਿਆਂ ਨੂੰ ਆਪਣੀ ਬੁਲੰਦ ਆਵਾਜ਼ ਜਿਹੜੀ ਆ, ਉਹ ਜ਼ਰੂਰ ਸੁਣਾਓ।
ਬਿਲਕੁਲ। ਮੈਂ ਕਵੀਸ਼ਰੀ ਕਲਾ ਦੇ ਜਿਤਨੇ ਵੀ ਆਪਣੇ ਤਰਨਤਾਰਨ ਸਾਹਿਬ ਇਲਾਕੇ ਦੇ ਸ਼ਹੀਦ ਸਿੰਘ ਹੋਏ ਨੇ, ਇਲਾਕੇ ਦੇ ਮੰਨੋ ਕਿ ਜਿਤਨੇ ਵੀ ਪਿੰਡ ਨੇ, ਉਹ ਅਸੀਂ ਖੋਜ ਕਰ ਰਹੇ ਹਾਂ ਕਿ ਉਹਨਾਂ ਸ਼ਹੀਦ ਸਿੰਘਾਂ ਦੇ ਨਾਮ ਇੱਕ ਕਵਿਤਾ ਦੇ ਵਿੱਚ ਅਸੀਂ ਜ਼ਰੂਰ ਪੇਸ਼ ਕਰੀਏ। ਸੋ ਉਹਦੀਆਂ ਚੰਦ ਲਾਈਨਾਂ ਆਪ ਦੇ ਅੱਗੇ ਰੱਖਦੇ ਹਾਂ। ਬੱਬਰਾਂ ਦਾ ਬੱਬਰ ਉਹ ਦਾਸੂਵਾਲ ਦਾ, ਜਿਹਦਾ ਨਾਮ ਸੁਣੋ ਸੁਖਦੇਵ ਸਿੰਘ ਸੀ। ਸਿਟੀ ਥਾਣਾ ਲੁੱਟਿਆ ਸੀ ਜਿਸ ਬਾਪੂ ਨੇ, ਪ੍ਰਭ ਸੋਂ ਕੈਨੇਡੀਅਨ ਉਹਦਾ ਨਾਮ ਸੀ। ਸੁਣ ਨਾਮ ਜਿਹੜੇ ਸਰਕਾਰ ਕੰਬਦੀ, ਅੱਜ ਤੁਹਾਨੂੰ ਸਾਰੇ ਉਹ ਸੁਣਾਵਾਂ ਨਾਮ ਮੈਂ। ਮਾਝੇ ਦੇ ਇਲਾਕੇ ਤਰਨਤਾਰਨ ਸਾਹਿਬ ਦੇ, ਸ਼ਹੀਦ ਹੋਏ ਸਿੰਘਾਂ ਦੇ ਗਿਣਾਵਾਂ ਨਾਮ ਮੈਂ। ਮਾਝੇ ਦੇ ਇਲਾਕੇ ਤਰਨਤਾਰਨ ਸਾਹਿਬ ਦੇ, ਸ਼ਹੀਦ ਹੋਏ ਸਿੰਘਾਂ ਦੇ ਗਿਣਾਵਾਂ ਨਾਮ ਮੈਂ। ਕੌਣ ਸੀ ਜੋ ਨੀਚੇ ਸੇ ਉੱਪਰ ਭੇਜਤਾ, ਬ੍ਰਹਮ ਅਵਤਾਰ ਸਿੰਘ ਕਿਹਦਾ ਨਾਮ ਸੀ। ਸ਼ਿੱਬੂ ਕਹਿੰਦਾ ਦੇਖਣੀ ਬਰਮੀ ਚਾਹਵਾਂ ਮੈਂ, ਕਾਲ ਬਣ ਦਿੱਤੇ ਉਸ ਨੂੰ ਦੀਦਾਰ ਸੀ। ਬਾਬੇ ਮਾਣੋ ਚਾਹਲ ਨੂੰ ਜੀ ਕੌਣ ਭੁੱਲ ਜੂ, ਸੁਰਜੀਤ ਸਿੰਘ ਮਹਿਲੇ ਦਾ ਲਿਖਾਵਾਂ ਨਾਮ ਮੈਂ। ਮਾਝੇ ਦੇ ਇਲਾਕੇ ਤਰਨਤਾਰਨ ਸਾਹਿਬ ਦੇ, ਸ਼ਹੀਦ ਹੋਏ ਸਿੰਘਾਂ ਦੇ ਗਿਣਾਵਾਂ ਨਾਮ ਮੈਂ।
ਬਹੁਤ ਵਧੀਆ। ਸਰੋਤਿਓ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਨਾ ਕਿ ਇੱਥੇ ਜਿਹੜੀ ਧਾਰਨਾ ਉਹ ਗਲਤ ਹੋ ਗਈ ਏ, ਕਿ ਜਿਹੜੀ ਕਹਿੰਦੇ ਸੀ ਕਿ ਕਵੀਸ਼ਰੀ ਮਰਦਾਂ ਦਾ ਕੰਮ ਹੈ ਤੇ ਹਿੱਕ ਦੇ ਜ਼ੋਰ ਦੇ ਨਾਲ ਗਾਉਣਾ। ਮਨਪ੍ਰੀਤ ਕੌਰ ਨੇ ਇਹ ਜਿਹੜੀ ਧਾਰਨਾ ਏ, ਇਹ ਫੇਲ ਕਰ ਦਿੱਤੀ ਏ। ਮਨਪ੍ਰੀਤ, ਸਟੇਜਾਂ ਤੇ ਕਦੋਂ ਮੌਕਾ ਮਿਲਿਆ ਫਿਰ ਗਾਉਣ ਦਾ?
ਸਟੇਜਾਂ ਤੇ ਸਾਨੂੰ ਵੀਰ ਜੀ ਉਦੋਂ ਮੌਕਾ ਮਿਲ ਗਿਆ ਸੀ ਜਦੋਂ ਅਸੀਂ ਪਹਿਲਾਂ ਤੇ 3-4 ਮਹੀਨੇ ਇਸ ਚੀਜ਼ ਦੀ ਮਿਹਨਤ ਕੀਤੀ ਕਵੀਸ਼ਰੀ ਦੀ। ਫਿਰ ਉਸ ਤੋਂ ਬਾਅਦ ਮੇਰੇ ਉਸਤਾਦ ਜੀ ਗਿਆਨੀ ਕਾਲ ਸਿੰਘ ਜੀ, ਉਹਨਾਂ ਦੀ ਬੇਟੀ ਹੀ ਮੇਰੇ ਨਾਲ ਕਵੀਸ਼ਰੀ ਕਰਦੀ ਸੀ ਪਹਿਲਾਂ। ਅੱਛਾ। ਤੇ ਉਹਨਾਂ ਨੇ ਸਾਨੂੰ, ਆਪਣੇ ਇੱਥੇ ਮੇਲਾ ਹੁੰਦਾ ਆ ਸਰਹਾਲੀ ਕਲਾਂ ਸਾਹਿਬ, ਬਾਬਾ ਜੀ, ਬਾਬਾ ਸੁੱਖਾ ਸਿੰਘ ਜੀ ਦੇ ਡੇਰੇ ਤੇ, ਤੇ ਉੱਥੇ ਸਾਨੂੰ ਪਹਿਲੀ ਵਾਰ ਮੌਕਾ ਮਿਲਿਆ ਸੀ ਸਟੇਜ ਲਾਉਣ ਦਾ। ਠੀਕ ਹੈ। ਸੋ ਉਸ ਤੋਂ ਬਾਅਦ ਅਸੀਂ ਸਟੇਜਾਂ ਦੀ ਸ਼ੁਰੂਆਤ ਕਰ ਲਈ, ਤੋ ਜਿੱਥੇ ਵੀ ਅਸੀਂ ਗਾਇਆ, ਸਾਨੂੰ ਵਧੀਆ ਸੰਗਤ ਨੇ ਰਿਸਪੌਂਸ ਦਿੱਤਾ ਤੇ ਵਧੀਆ ਸਤਿਕਾਰ ਮਾਣ ਕੀਤਾ। ਉਸ ਤੋਂ ਬਾਅਦ ਸਾਡੇ ਪ੍ਰੋਗਰਾਮਾਂ ਦੀ ਸਟਾਰਟਿੰਗ ਹੋ ਗਈ ਸੀ।
ਮਨਪ੍ਰੀਤ, ਕਦੀ ਏਦਾਂ ਵੀ ਹੋਇਆ ਕਿਸੇ ਨੇ ਟਾਈਮ ਦੇ ਕੇ ਤੇ ਬਾਅਦ ਦੇ ਵਿੱਚ ਟਾਈਮ ਨਾ ਲਵਾਇਆ ਹੋਵੇ?
ਨਹੀਂ, ਏਦਾਂ ਤੇ ਜ਼ਿਆਦਾਤਰ ਵੀਰ ਜੀ ਸਾਡੇ ਨਾਲ ਨਹੀਂ ਹੋਇਆ, ਕਿਉਂਕਿ ਅਸੀਂ ਉੱਥੇ ਜ਼ਿਆਦਾਤਰ ਜਾਈਦਾ ਹੈ ਜਿੱਥੇ ਸਾਨੂੰ ਪਤਾ ਹੈ ਕਿ ਸਾਨੂੰ ਸਮਾਂ ਮਿਲਣਾ ਆ। ਸੋ ਭਾਵੇਂ ਟਾਈਮ ਸਾਨੂੰ ਘੱਟ ਹੀ ਮਿਲਦਾ ਸੀ ਉੱਥੇ, ਪਰ ਅਸੀਂ ਜਾਂਦੇ ਉੱਥੇ ਹੀ ਸਾਂ ਜਿੱਥੇ ਸਾਨੂੰ ਟਾਈਮ ਮਿਲ ਜਾਣਾ ਸੀ। ਹਾਂਜੀ।
ਕਵੀਸ਼ਰੀ ਦੇ ਵਿੱਚ ਕੁੜੀਆਂ ਬਹੁਤ ਘੱਟ ਆਉਂਦੀਆਂ ਨੇ।
ਹਾਂਜੀ।
ਤੇ ਕਿੱਦਾਂ ਦੇਖਦੇ ਜੋ ਤੁਸੀਂ?
ਕਵੀਸ਼ਰੀ ਦੇ ਵਿੱਚ ਇੱਕ ਤੇ ਵੇਖੋ ਵੀਰ ਜੀ, ਮੈਂ ਸਮਝਦੀ ਹਾਂ ਕਿ ਇਹਦੇ ਵੱਲ ਕਈ ਲੋਕ ਜ਼ਿਆਦਾਤਰ ਏਦਾਂ ਕਹਿ ਲੈਂਦੇ ਆ ਕਿ ਇਸ ਚੀਜ਼ ਵੱਲ ਪੈਸਾ ਨਹੀਂ ਹੈਗਾ। ਅੱਜ ਕੱਲ੍ਹ ਵੇਖੋ, ਹਰੇਕ ਇਨਸਾਨ ਆ, ਉਹ ਪੈਸੇ ਲਈ ਤੁਰਿਆ ਫਿਰਦਾ, ਹਨਾ। ਤੇ ਇਸ ਚੀਜ਼ ਵੱਲ ਕਈ ਲੋਕ ਕਹਿ ਦਿੰਦੇ ਆ ਕਿ ਪੈਸਾ ਬਹੁਤ ਘੱਟ ਆ। ਇੱਕ ਜਾਂ ਘਰ ਦੇ ਆਪਾਂ ਮਨ ਨੂੰ ਇਹ ਵੀ ਕਹਿ ਲੈਂਦੇ ਆ, ਜਿੱਦਾਂ ਕਈ ਕੁੜੀਆਂ ਇਸ ਚੀਜ਼ 'ਚ ਆਉਣਾ ਤੇ ਚਾਹੁੰਦੀਆਂ, ਪਰ ਉਹਨਾਂ ਦੇ ਘਰ ਦੇ ਇਜਾਜ਼ਤ ਨਹੀਂ ਦਿੰਦੇ। ਇਜਾਜ਼ਤ ਇਸ ਕਰਕੇ ਨਹੀਂ ਦਿੰਦੇ ਕਿਉਂਕਿ ਵੇਖੋ, ਉਹ ਸਮਝਦੇ ਆ ਵੀ ਇਹਨਾਂ ਨੂੰ ਇਕੱਲੇ ਕਿਤੇ ਜਾਣਾ ਪੈਣਾ, ਰਹਿਣਾ ਵੀ ਪੈਣਾ, ਤੋ ਉਹਨਾਂ ਨੂੰ ਲੱਗਦਾ ਕਿ ਇਸ ਚੀਜ਼ 'ਚ ਸੇਫਟੀ ਨਹੀਂ ਹੈ ਇਹਨਾਂ ਦੀ।
ਮਨਪ੍ਰੀਤ ਕੌਰ, ਇੰਜ ਨਹੀਂ ਲੱਗਦਾ ਕਿ ਜਿਹੜੇ ਮਾਪੇ ਚੰਗੇ ਲਾਈਨ ਵੱਲ ਆਪਣੀਆਂ ਧੀਆਂ ਨੂੰ ਨਹੀਂ ਪਾਉਂਦੇ, ਪਰ ਅੱਜ ਕੱਲ੍ਹ ਇੰਸਟਾਗ੍ਰਾਮ ਤੇ ਰੀਲਾਂ, ਹਾਂਜੀ, ਕਿੱਦਾਂ ਤਰ੍ਹਾਂ ਤਰ੍ਹਾਂ ਦੀਆਂ ਪਾ ਰਹੇ ਨੇ, ਬਹੁਤੀਆਂ ਰੀਲਾਂ ਤੇ ਅਸ਼ਲੀਲ ਵੀਡੀਓ ਜਿਹੜੀਆਂ ਨਾ, ਆਪਣਾ ਅੰਗ ਪ੍ਰਦਰਸ਼ਨ ਕਰਕੇ ਜਿਹੜੀਆਂ ਕੁੜੀਆਂ ਨੇ, ਉਹ ਵਿਊ ਵੀ ਖੱਟਦੀਆਂ ਤੇ ਕਮਾਈ ਵੀ ਕਰਦੀਆਂ ਪਈਆਂ ਆਪਣਾ ਪ੍ਰਦਰਸ਼ਨ ਕਰਕੇ। ਤੇ ਜੇ ਇੱਕ ਚੰਗੇ ਪਾਸੇ ਕਿਸੇ ਧੀ ਪੁੱਤ ਨੂੰ ਲਾਇਆ ਜਾਵੇ, ਉਹ ਚੰਗਾ ਨਹੀਂ?
ਹਾਂਜੀ, ਇਹ ਤੇ ਗੱਲ ਹੈ। ਤੇ ਵੇਖੋ, ਅੱਜ ਕੱਲ੍ਹ ਮੈਂ ਵੀ ਸੋਚਦੀ ਹਾਂ ਵੀ ਹੁਣ ਨਾ ਤੇ ਉਸ ਤਰ੍ਹਾਂ ਦੇ ਮਾਪੇ ਰਹਿ ਗਏ ਜਿਹੜੇ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਸਕਣ, ਤੇ ਨਾ ਉਸ ਤਰ੍ਹਾਂ ਦੀਆਂ ਧੀਆਂ ਭੈਣਾਂ ਤੇ ਵੇਖੋ ਲੜਕੇ ਵੀ ਨਹੀਂ ਅੱਜ ਕੱਲ੍ਹ ਰਹਿ ਗਏ ਉਦਾਂ ਦੇ। ਅੱਜ ਕੱਲ੍ਹ ਤੇ ਵੇਖੋ, ਵੀਡੀਓ ਜਦੋਂ ਸੋਸ਼ਲ ਮੀਡੀਆ ਤੇ ਕੋਈ ਪਾਉਂਦਾ ਤੇ ਅਸੀਂ ਵੇਖਦੇ ਹਾਂ ਸਾਰਾ ਦਾ ਸਾਰਾ ਟੱਬਰ ਹੀ ਨਾਲ ਲੱਗਿਆ ਹੁੰਦਾ ਵੀਡੀਓ। ਬਿਲਕੁਲ। ਹਨਾ, ਤੋ ਇਹ ਚੀਜ਼ਾਂ ਵੇਖ ਕੇ ਆਪਣੇ ਮਨ ਨੂੰ ਮਤਲਬ ਬਹੁਤ ਦੁੱਖ ਲੱਗਦਾ ਆ ਕਿ ਇੱਕ ਗਾਣੇ ਦੇ ਵਿੱਚ ਉਹ ਲਾਈਨ ਸੀ ਕਿ ਕਹਿੰਦਾ, ਦੱਸੋ ਕਿਹੜੇ ਮੂੰਹੋਂ ਗੋਰਿਆਂ ਨੂੰ ਗਾਲਾਂ ਕੱਢੀਏ, ਪੰਜਾਬੀ ਹੀ ਪੰਜਾਬੀਆਂ ਦੇ ਵੈਰੀ ਬੈਠੇ ਨੇ। ਤੋ ਇਹ ਇੱਕ ਇਹ ਵੀ ਲਾਈਨ ਅੱਗੇ ਲਿਖਦਾ ਕਿ ਕਹਿੰਦਾ, ਆਥਣੇ ਸਵੇਰੇ ਸੱਚੀਂ ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਸੋ ਸੱਚੀਂ ਉਹਨਾਂ ਨੂੰ ਇਹ ਗਾਣੇ ਵਿੱਚ ਜਿਹੜੀ ਲਾਈਨ ਆ, ਉਹ ਬਹੁਤ ਵਧੀਆ ਲਿਖੀ ਕਿ ਵਾਕਿਆ ਜਿਹੜੇ ਸੱਚੀਂ ਪੰਜਾਬ ਨੂੰ ਦਿਲੋਂ ਸਤਿਕਾਰ ਤੇ ਪਿਆਰ ਕਰਦੇ ਆ, ਉਹਨਾਂ ਦੇ ਸੱਚੀਂ ਸੀਨੇ ਵਿੱਚ ਅੱਗ ਲੱਗਦੀ ਆ ਜਦੋਂ ਇਹ ਰੀਲਾਂ ਵੇਖਦੇ ਆ।
ਚੰਦ ਪੈਸਿਆਂ ਦੀ ਖਾਤਰ ਸਾਰਾ ਟੱਬਰ ਹੀ ਕਿੰਨਾ ਇੰਸਟਾਗ੍ਰਾਮ ਤੇ ਆ ਗਿਆ ਏ। ਚੰਦ ਪੈਸਿਆਂ ਦੀ ਖਾਤਰ ਤੇ ਚੰਦ ਵਿਊਆਂ ਦੀ ਖਾਤਰ, ਵਿਊ ਲੈਣ ਦੀ ਖਾਤਰ ਜਿਹੜੀਆਂ ਕੁੜੀਆਂ ਨੇ, ਹਾਂਜੀ, ਉਹ ਆਪਣਾ ਅੰਗ ਪ੍ਰਦਰਸ਼ਨ ਕਰਦੀਆਂ ਨੇ। ਹਾਂਜੀ। ਤੇ ਲੋੜ ਹੈ ਚੰਗੇ ਸਮਾਜ ਦੀ, ਚੰਗਾ ਸਮਾਜ ਸਿਰਜਣ ਦੀ। ਬਿਲਕੁਲ। ਤੇ ਚੰਗਾ ਸਮਾਜ ਉਦੋਂ ਹੀ ਸਿਰਜਿਆ ਜਾਊਗਾ ਜਦੋਂ ਅਸੀਂ ਚੰਗਾ ਕੁਝ ਸਮਾਜ ਨੂੰ ਦਵਾਂਗੇ।
ਦਵਾਂਗੇ, ਹਾਂਜੀ, ਬਿਲਕੁਲ।
ਤੇ ਪਰ ਜਦੋਂ ਜਿਹੜਾ ਕੋਈ ਚੰਗਾ, ਜਿੱਦਾਂ ਤੁਸੀਂ ਜੋ ਚੰਗਾ ਸਮਾਜ ਨੂੰ ਦਿੰਦੇ ਜੋ, ਤਾਂ ਤੁਸੀਂ ਅੱਜ ਇੰਸਟਾਗ੍ਰਾਮ ਤੇ ਰੀਲ ਪਾ ਕੇ ਦੇਖ ਲਓ, ਕੋਈ ਚੰਗਾ ਬੋਲ ਕੇ ਵੇਖ ਲਓ, ਤੁਹਾਨੂੰ ਘੱਟ ਵਿਊ। ਬਿਲਕੁਲ। ਤੇ ਜਿਹੜੀ ਕੋਈ ਨੱਚਣ ਟੱਪਣ ਵਾਲੀ ਆ, ਉਹਨੂੰ ਲੱਖਾਂ ਮਿਲੀਅਨ ਦੇ ਵਿੱਚ ਪਹੁੰਚਾ ਦਿੰਦੇ ਨੇ ਲੋਕ।
ਸਹੀ ਗੱਲ।
ਕੀ ਲੋਕਾਂ ਦਾ ਟੇਸਟ ਬਦਲ ਚੁੱਕਾ ਹੈ?
ਬਿਲਕੁਲ, ਟੇਸਟ ਆਪਾਂ ਕਹਿ ਲਈਏ ਬਦਲ ਚੁੱਕਾ, ਬਹੁਤ ਜ਼ਿਆਦਾ ਬਦਲ ਚੁੱਕਾ ਆ। ਤੇ ਚੰਗੀ ਚੀਜ਼ ਸੁਣਨਾ ਲੋਕ ਪਸੰਦ ਬਹੁਤ ਘੱਟ ਕਰਦੇ ਆ। ਅਸੀਂ ਚੰਗੀ ਕੋਈ ਪਾ ਵੀ ਦਈਏ ਤੇ ਵੱਧ ਤੋਂ ਵੱਧ ਆਪਾਂ ਕਹਿ ਲਈਏ ਕਿ 5000, 6000 ਵਿਊ ਉਹਨੂੰ ਜਾਂਦੇ ਆ, ਇਸ ਤੋਂ ਵੱਧ ਵਿਊ ਵੀ ਨਹੀਂ ਕਿਸੇ ਨੂੰ ਹੁੰਦੇ ਵੀਡੀਓ ਨੂੰ। ਸੋ ਚੰਗੀਆਂ ਚੀਜ਼ਾਂ ਬਹੁਤ ਲੋਕ ਘੱਟ ਸੁਣਦੇ ਆ। ਇਸ ਕਰਕੇ ਕਈ ਲੋਕ, ਜ਼ਿਆਦਾਤਰ ਆਪਾਂ ਵੇਖੀਏ ਕਿ ਕਵੀਸ਼ਰੀ ਵੱਲ ਵੀ ਬਹੁਤ ਸਾਰੀਆਂ ਕੁੜੀਆਂ ਆਈਆਂ, ਲੇਕਿਨ ਉਹ ਕਵੀਸ਼ਰੀ ਤੋਂ ਹੌਲੀ ਹੌਲੀ ਪਿੱਛੇ ਹਟਦੀਆਂ ਜਾ ਰਹੀਆਂ। ਉਹ ਆਪਣਾ ਕਹਿੰਦੀਆਂ ਕਿ ਸਿਰਫ ਚਲੋ ਅਸੀਂ ਇਹਨੂੰ ਇੱਕ ਆਪਣਾ ਕਿੱਤਾ ਸਮਝ ਕੇ ਕਰਦੇ ਆਂ, ਪਰ ਇਹ ਸਾਡੀ ਕੋਈ ਦਿਲੀ ਇੱਛਾ ਨਹੀਂ ਇਹਦੇ ਵੱਲ ਵੀ ਅਸੀਂ ਹਮੇਸ਼ਾ ਕਰਾਂਗੇ ਕਵੀਸ਼ਰੀ। ਦੇ ਕੇ ਫਾਂਸੀ ਜਾਵੇ ਬਾਡੀ ਦਫਨਾਈ, ਫੈਸਲਾ ਸੁਣਾ ਤਾ ਜੱਜ ਨੇ, ਕਾਲ ਆਖਰੀ ਹੈ ਜੇਲ੍ਹ ਵਿੱਚੋਂ ਆਈ। ਫੈਸਲਾ ਸੁਣਾ ਤਾ ਜੱਜ ਨੇ, ਪੈਰਾਂ ਚੋਂ ਜ਼ਮੀਨ ਖਿਸਕ ਗਈ, ਬੁੱਢੀ ਮਾਂ ਦੇ ਨੈਣਾਂ ਚੋਂ ਨੀਰ ਬਰਸੇ। ਬਾਪੂ ਆਖੇ ਡਾਢਿਆ ਰੱਬਾ, ਬਿਨਾਂ ਪੁੱਤ ਦੇ ਬਿਤਾਏ ਸੀ ਕਈ ਅਰਸੇ।
ਕਿਆ ਬਾਤ ਹੈ।
ਕਰੂਗੀ ਕੀ ਕੂੰਜ ਵਰਗੀ, ਹਾਏ, ਕਰੂਗੀ ਕੀ ਕੂੰਜ ਵਰਗੀ, ਸਿਹਰੇ ਬੰਨ੍ਹ ਸੀ ਜੋ ਪੁੱਤ ਨੇ ਵਿਆਹੀ। ਫੈਸਲਾ ਸੁਣਾ ਤਾ ਜੱਜ ਨੇ, ਕਾਲ ਆਖਰੀ ਹੈ ਜੇਲ੍ਹ ਵਿੱਚੋਂ ਆਈ।
ਫੈਸਲਾ ਸੁਣਾ ਤਾ ਜੱਜ ਨੇ।
ਬਹੁਤ ਵਧੀਆ, ਬਾਕਮਾਲ। ਮਨਪ੍ਰੀਤ ਜੀ, ਅੱਜ ਦੀ ਜਿਹੜੀ ਕਵੀਸ਼ਰੀ ਹੈ, ਇਹ ਥੋੜ੍ਹੀ ਜਿਹੀ ਬਦਲ ਗਈ ਹੈ।
ਹਾਂਜੀ, ਬਿਲਕੁਲ।
ਸਾਜ਼ਾਂ ਦੇ ਨਾਲ ਜਿਹੜੀ ਕਵੀਸ਼ਰੀ ਹੋ ਗਈ, ਕਿੱਦਾਂ ਦੇਖਦੇ ਜੋ ਇਸ ਨੂੰ?
ਹਾਂਜੀ, ਇੱਕ ਤੇ ਵੇਖੋ ਜੀ, ਟਕਸਾਲੀ ਕਵੀਸ਼ਰੀ ਜਿਹੜੇ ਆਪਣੇ ਬਜ਼ੁਰਗ ਕਵੀਸ਼ਰ ਗਾਉਂਦੇ ਆਏ ਆ, ਬਾਪੂ ਜੋਗਾ ਸਿੰਘ ਜੀ ਹੋਣੀ, ਕਵੀਸ਼ਰ ਜਰਨੈਲ ਸਿੰਘ ਜੀ ਸਭਰਾਵਾਂ ਵਾਲੇ। ਸੋ ਸਾਰੇ ਕਵੀਸ਼ਰ ਜਿਤਨੇ ਵੀ ਆ, ਉਹ ਟਕਸਾਲੀ ਕਵੀਸ਼ਰੀ ਗਾਉਂਦੇ ਆਏ ਆ। ਅਸੀਂ ਵੇਖੋ ਟੇਸਟ ਅਸੀਂ ਤਰਜ਼ਾਂ ਦਾ ਵੀ ਰੱਖਿਆ, ਕਿਉਂਕਿ ਅੱਜ ਕੱਲ੍ਹ ਵੇਖੋ ਜੋ ਦੁਨੀਆ ਸੁਣਨਾ ਪਸੰਦ ਕਰਦੀ ਹੈ, ਕਵੀਸ਼ਰ ਜਾਂ ਕਲਾਕਾਰ ਕਹਿ ਲਓ, ਇੱਕ ਆਪਣੇ ਆਪ ਨੂੰ ਉਸ ਤਰੀਕੇ ਨਾਲ ਢਾਲ ਲੈਂਦਾ ਹੈ ਕਿ ਦੁਨੀਆ ਜਿਹੜੀ ਜੋ ਚੀਜ਼ ਸੁਣਨਾ ਪਸੰਦ ਕਰਦੀ ਹੈ। ਸੋ ਅਸੀਂ ਟਕਸਾਲੀ ਕਵੀਸ਼ਰੀ ਵੀ ਕਰਦੇ ਹਾਂ, ਕਿਉਂਕਿ ਉਹ ਆਪਾਂ ਨੂੰ ਵਿਰਾਸਤ 'ਚ ਮਿਲੀ ਹੋਈ ਹੈ, ਉਹਨੂੰ ਸਿੱਖਣਾ ਵੀ ਜ਼ਰੂਰੀ ਹੈ। ਸੋ ਅਸੀਂ ਕਵੀਸ਼ਰੀ ਉਹ ਵੀ ਕਰਦੇ ਹਾਂ ਜਿਹੜੀ ਗੀਤਾਂ ਤੇ ਤਰਜ਼ਾਂ ਤੇ ਗਾਈ ਜਾਂਦੀ ਹੈ। ਅੱਛਾ। ਹਾਂਜੀ।
ਤੁਹਾਡੇ ਕੋਈ ਸੌਂਗ ਵੀ ਆ ਚੁੱਕੇ ਨੇ ਮਾਰਕੀਟ 'ਚ?
ਹਾਂਜੀ, ਬਿਲਕੁਲ। ਇੱਕ ਸੌਂਗ ਮੇਰਾ ਆਇਆ ਹੋਇਆ ਹੈ, ਆ ਸਿਰ ਲੈ ਸਕਦਾ ਫੋਟੋ ਨਹੀਂ, ਗੱਡੀ ਤੋਂ ਲਹਿਣੀ ਸੰਤਾਂ ਦੀ।
ਸਾਡੇ ਸਰੋਤਿਆਂ ਨੂੰ ਦੋ ਬੋਲ ਸੁਣਾਓ ਫਿਰ।
ਹਾਂਜੀ, ਬਿਲਕੁਲ। ਆ ਸਿਰ ਲੈ ਸਕਦਾ ਫੋਟੋ ਨਹੀਂ, ਗੱਡੀ ਤੋਂ ਲਹਿਣੀ ਸੰਤਾਂ ਦੀ। ਅਸੀਂ ਦੇਗਾਂ ਵਿੱਚ ਵੀ ਡੋਲੇ ਨਾ, ਅਸੀਂ ਤਵੀਆਂ ਉੱਤੇ ਬੋਲੇ ਨਾ, ਨਾ ਰੱਖੀਂ ਵਹਿਮ ਭੁਲੇਖਾ ਤੂੰ, ਅੱਤ ਚੁੱਕੀ ਫਿਰਦਾ ਅੰਤਾਂ ਦੀ। ਆ ਸਿਰ ਲੈ ਸਕਦਾ ਫੋਟੋ ਨਹੀਂ, ਗੱਡੀ ਤੋਂ ਲਹਿਣੀ ਸੰਤਾਂ ਦੀ।
ਬਹੁਤ ਵਧੀਆ। ਮਨਪ੍ਰੀਤ, ਤੁਹਾਡੇ ਪਰਿਵਾਰ ਦੇ ਵਿੱਚ ਵੀ ਪਹਿਲੋਂ ਕੋਈ ਗਾਉਂਦਾ ਸੀ, ਕਵੀਸ਼ਰੀ ਕਰਦਾ ਸੀ?
ਨਹੀਂ ਜੀ, ਸਾਡੇ ਪਰਿਵਾਰ ਦੇ ਵਿੱਚੋਂ ਕੋਈ ਨਹੀਂ ਕਵੀਸ਼ਰੀ ਕਰਦਾ।
ਇਹ ਫਿਰ ਤੁਹਾਨੂੰ ਗੌਡ ਗਿਫਟ ਮਿਲਿਆ?
ਹਾਂਜੀ, ਗੌਡ ਗਿਫਟ ਮਿਲਿਆ ਜੀ।
ਠੀਕ ਹੈ, ਕਿੰਨਾ ਸਮਾਂ ਹੋ ਗਿਆ ਹੁਣ ਗਾਉਂਦੇ ਨੂੰ?
ਹੁਣ ਮੈਨੂੰ ਤਕਰੀਬਨ 4-5 ਸਾਲ ਹੋ ਗਏ ਕਵੀਸ਼ਰੀ ਕਰਦਿਆਂ।
ਆਪਣਾ ਕੋਈ ਜਥਾ ਬਣਾਇਆ ਹੋਇਆ ਹੈ?
ਹਾਂਜੀ, ਆਪਣਾ ਜਥਾ ਹੈਗਾ ਜੀ। ਸ਼੍ਰੋਮਣੀ ਕਮੇਟੀ ਦੀ ਭੈਣ ਹੋਣੀ, ਉਹਨਾਂ ਦਾ ਨਾਮ ਪਰਮਿੰਦਰ ਕੌਰ ਆ, ਉਹਨਾਂ ਦੇ ਨਾਲ ਹੁਣ ਮੇਰਾ ਜਥਾ।
ਤੇ ਇਸ ਟਾਈਮ ਤੇ ਕਿੰਨੇ ਕੁ ਪ੍ਰੋਗਰਾਮ ਲੱਗ ਜਾਂਦੇ ਨੇ?
ਪ੍ਰੋਗਰਾਮ ਹਫ਼ਤੇ ਦੇ ਵਿੱਚ ਸਾਨੂੰ ਸ਼੍ਰੋਮਣੀ ਕਮੇਟੀ ਵੱਲੋਂ ਡਿਊਟੀਆਂ ਲੱਗਦੀਆਂ ਜਿਹੜੀਆਂ, ਉਹ ਚਾਰ ਪੰਜ ਪ੍ਰੋਗਰਾਮ ਆ ਜਾਂਦੇ ਆ।
ਹੁਣ ਤੱਕ ਕਿਹੜੀ ਵੱਡੀ ਸਟੇਜ ਤੇ ਗਾਉਣ ਦਾ ਮੌਕਾ ਮਿਲਿਆ?
ਵੱਡੀਆਂ ਸਟੇਜਾਂ ਅਸੀਂ ਬਹੁਤ ਸਾਰੀਆਂ ਲਾਈਆਂ ਹੋਈਆਂ। ਅਸੀਂ ਪਟਨਾ ਸਾਹਿਬ ਵੱਲ ਵੀ ਗਏ ਸਾਂ। ਅੱਛਾ। ਤੇ ਉਧਰ ਸਾਨੂੰ ਸਮਾਂ ਦਿੱਤਾ ਸੀ ਬਾਬਾ ਜੀ ਹੋਣਾਂ, ਤੇ ਬਾਕੀ ਹਰਿਆਣੇ ਵੱਲ, ਇੱਧਰ ਯੂਪੀ, ਮੱਧ ਪ੍ਰਦੇਸ਼, ਉਧਰ ਵੀ ਅਸੀਂ ਪ੍ਰੋਗਰਾਮ ਲਾਏ ਹੋਏ ਆ।
ਪੰਜਾਬ ਤੋਂ ਇਲਾਵਾ ਜਦੋਂ ਬਾਹਰ ਸਟੇਟ ਤੇ ਜਾਂਦੇ ਜੋ, ਜਿੱਦਾਂ ਤੁਸੀਂ ਦੱਸਿਆ ਜੋ, ਹਾਂਜੀ। ਉਧਰ ਦੀ ਸੰਗਤ ਪੰਜਾਬ ਦੀ ਸੰਗਤ ਨਾਲੋਂ ਕਿੰਨਾ ਕੁ ਪਿਆਰ ਕਰ ਦਿੰਦੇ ਨੇ?
ਪੰਜਾਬ ਦੀ ਸੰਗਤ ਨਾਲੋਂ ਕਿਤੇ ਵੱਧ ਸਾਨੂੰ ਉਧਰ ਜ਼ਿਆਦਾ ਕਵੀਸ਼ਰੀ ਨੂੰ ਪਿਆਰ ਮਿਲਦਾ ਹੈ। ਅੱਛਾ ਜੀ। ਹਾਂਜੀ, ਉਧਰ ਜਾ ਕੇ ਵੀ ਅਸੀਂ ਜਦੋਂ ਦੇਖਦੇ ਹਾਂ ਤੇ ਵੇਖੋ, ਸਾਡਾ ਇੱਕ ਵਾਰ ਪ੍ਰੋਗਰਾਮ ਸੀ, ਬਾਬਾ ਜੀ ਹੋਣਾਂ ਡਿਊਟੀ ਲਾਈ, ਬਾਬਾ ਸੁੱਖਾ ਸਿੰਘ ਜੀ ਹੋਣਾਂ ਦਾ ਡੇਰਾ ਉਧਰ, ਤੇ ਅਸੀਂ ਵੇਖਿਆ ਕਿ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈ, ਇਹੀ ਮਹੀਨੇ ਸੀ, ਤੇ ਸੰਗਤ ਬਾਰਿਸ਼ ਦੇ ਵਿੱਚ ਹੀ ਖੜ੍ਹ ਕੇ ਤੇ ਪੰਡਾਲ ਦੇ ਵਿੱਚ ਸਾਡੀ ਕਵੀਸ਼ਰੀ ਸੁਣ ਰਹੀ ਆ।
ਕਿਆ ਬਾਤ ਹੈ।
ਤੇ ਸਾਨੂੰ ਉਦੋਂ ਸੁਣ ਕੇ ਤੇ ਗਾਉਣ ਦਾ ਵੀ ਸਾਨੂੰ ਦੂਣਾ ਆਨੰਦ ਆਵੇ ਕਿ ਵਾਕਿਆ ਸੰਗਤ ਦਾ ਉਤਸ਼ਾਹ ਹੈ। ਸੋ ਪੰਜਾਬ ਦੇ ਨਾਲੋਂ ਕਿਤੇ ਵੱਧ ਉੱਧਰ ਸਤਿਕਾਰ ਮਿਲਦਾ ਕਵੀਸ਼ਰੀ ਨੂੰ।
ਮਨਪ੍ਰੀਤ, ਕੁੜੀਆਂ ਦਾ ਕਿਸੇ ਵੀ ਖੇਤਰ ਦੇ ਵਿੱਚ ਜਾਣਾ ਬੜਾ ਮੁਸ਼ਕਲ ਹੈ। ਹਾਂਜੀ। ਕਿਉਂਕਿ ਕੁੜੀਆਂ ਨੂੰ ਅਕਸਰ ਹੀ ਸਮਾਜ ਜਿਹੜਾ ਹੈ ਨਾ, ਗਲਤ ਨਜ਼ਰੀਏ ਦੇ ਨਾਲ ਦੇਖਦਾ ਹੈ।
ਹਾਂਜੀ, ਬਿਲਕੁਲ।
ਕਵੀਸ਼ਰੀ ਕਰਦਿਆਂ ਵੀ ਕਦੀ ਕੋਈ ਇਹੋ ਜਿਹੀ ਘਟਨਾ ਵਾਪਰੀ ਤੁਹਾਡੇ ਨਾਲ?
ਕਵੀਸ਼ਰੀ ਕਰਦਿਆਂ ਤੇ ਅੱਜ ਤੱਕ ਨਹੀਂ ਇਹੋ ਜਿਹੀ ਘਟਨਾ ਵਾਪਰੀ। ਸੋ ਓਦਾਂ ਇਸ ਕਵੀਸ਼ਰੀ ਵਾਲੀ ਲਾਈਨ 'ਚ ਆਪਾਂ ਕਹਿ ਲਈਏ ਨਾ ਕਿ ਮੈਂ ਸਿੱਧੀ ਜਿਹੀ ਗੱਲ ਕਹਿੰਦੀ ਹੁੰਦੀ ਆ ਕਿ ਜਦੋਂ ਮੈਂ ਇਸ ਕਵੀਸ਼ਰੀ ਵਾਲੀ ਲਾਈਨ 'ਚ ਆਉਣਾ ਸੀ ਤੇ ਮੈਨੂੰ ਇੰਜ ਲੱਗਦਾ ਸੀ ਕਿ ਜਿਨ੍ਹਾਂ ਨੇ ਚਿੱਟੇ ਬਾਣੇ ਪਾਏ ਹੋਏ ਆ ਨਾ, ਇਹ ਇਨਸਾਨ ਆ ਨਾ ਜਿਹੜੇ ਸੱਚੀ ਜਮਾਂ ਰੱਬ ਦੇ ਨਾਲ ਜੁੜੇ ਹੋਏ ਆ। ਮੰਨੋ ਆਪਾਂ ਚਿੱਟੇ ਬਾਣੇ ਵੇਖ ਕੇ ਆਪਾਂ ਕਹਿ ਲਈਏ ਨਾ, ਜਿਵੇਂ ਕਿ ਆਪਾਂ ਕਹਿ ਲਈਏ ਕਿ ਉਹਨਾਂ ਨੂੰ ਰੱਬ ਮੰਨ ਲਈਦਾ, ਤੇ ਉਸ ਤਰ੍ਹਾਂ ਮੈਂ ਮੰਨਦੀ ਹੁੰਦੀ ਸੀ। ਜਦੋਂ ਮੈਂ ਇਸ ਲਾਈਨ ਦੇ ਵਿੱਚ ਆਈ ਤੇ ਮੈਨੂੰ ਪਤਾ ਲੱਗਾ ਨਹੀਂ, ਇਹ ਮੇਰੇ ਮਨ ਦਾ ਵਹਿਮ।
ਰੱਬ ਨਹੀਂ, ਇਹ ਜੱਬ ਹੈ।
ਇਹ ਰੱਬ ਨਹੀਂ, ਇਹ ਜੱਬ ਹੈ, ਸਹੀ ਗੱਲ ਹੈ। ਬਹੁਤ ਮੈਨੂੰ ਇਹ ਚੀਜ਼ ਨੇ ਦੁਖੀ ਵੀ ਕੀਤਾ। ਅੱਛਾ। ਤੇ ਪਰ ਮੈਂ ਸੋਚਿਆ ਕਿ ਇਸ ਲਾਈਨ ਚੋਂ ਮੈਂ ਪਿੱਛੇ ਨਹੀਂ ਹਟਣਾ। ਚਾਹੇ ਲੋਕ ਜਿਸ ਤਰ੍ਹਾਂ ਦੇ ਮੈਨੂੰ ਮਰਜ਼ੀ ਮਿਲਦੇ ਰਹੇ, ਪਰ ਮੈਂ ਇਸ ਲਾਈਨ ਚੋਂ ਡੋਲੇ ਨਹੀਂ।
ਡੋਲੀ ਨਹੀਂ। ਨਾ ਮਨ ਡੋਲਣ ਦਿੱਤਾ ਹੈ।
ਬਿਲਕੁਲ ਜੀ, ਬਿਲਕੁਲ।
ਠੀਕ। ਤੇ ਇਸੇ ਲਾਈਨ ਦੇ ਵਿੱਚ ਸੰਘਰਸ਼ ਕਰਕੇ ਉਸ ਮੁਕਾਮ ਤੇ ਪਹੁੰਚਣਾ ਚਾਹੁੰਦੇ ਜੋ ਜਿਹਦਾ ਸੁਪਨਾ ਵੇਖਿਆ ਹੈ?
ਹਾਂਜੀ, ਬਿਲਕੁਲ। ਇਸੇ ਲਾਈਨ ਵਿੱਚੋਂ ਮੈਂ ਤੇ ਇਹੀ ਚਾਹੁੰਦੀ ਹਾਂ ਕਿ ਮੈਂ ਹੁਣ ਵੀ ਖਾਲਸਾ ਕਾਲਜ ਸਟੱਡੀ ਇਸੇ ਕਰਕੇ ਕਰ ਰਹੀ ਹਾਂ ਕਿ ਉੱਥੇ ਮਿਊਜ਼ਿਕ ਟੀਚਰ ਬਹੁਤ ਵਧੀਆ ਨੇ ਤੇ ਮੈਂ ਕਵੀਸ਼ਰੀ ਨੂੰ ਹੀ ਅੱਗੇ ਲੈ ਕੇ ਆਉਣਾ ਚਾਹੁੰਦੀ ਹਾਂ। ਹੋਰ ਮੇਰਾ ਕੋਈ ਮਤਲਬ ਨਹੀਂ, ਚਾਹੇ ਜੋ ਲੋਕ ਮਰਜ਼ੀ ਕਹਿੰਦੇ ਆ। ਮੈਨੂੰ ਬਹੁਤ ਸਾਰੀਆਂ ਕਾਲਾਂ ਵੀ ਆਉਂਦੀਆਂ, ਫੋਨ ਵੀ ਆਉਂਦੇ ਆ ਕਿ ਤੁਸੀਂ ਸਿੰਗਿੰਗ ਲਾਈਨ 'ਚ ਆ ਜਾਓ ਤੇ ਅਸੀਂ ਤੁਹਾਨੂੰ ਇਤਨੇ ਪੈਸੇ ਦੇਵਾਂਗੇ ਜਾਂ ਇੰਨੇ ਸਾਲ ਦਾ ਸਾਡੇ ਨਾਲ ਤੁਸੀਂ, ਹਨਾ, ਕਰ ਲਓ, ਸਾਈਨ ਕਰ ਲਓ, ਪਰ ਮੈਂ ਇਹ ਚੀਜ਼ ਨਹੀਂ ਮੰਨਦੀ ਕਿ ਨਹੀਂ।
ਸਾਡੇ ਸਰੋਤਿਆਂ ਨੂੰ ਅਗਲੀ ਕਵਿਤਾ ਕਿਹੜੀ ਸੁਣਾਉਣ ਜਾ ਰਹੇ ਹੋ?
ਹਾਂਜੀ, ਅਗਲੀ ਕਵਿਤਾ ਮੈਂ ਤੁਹਾਨੂੰ ਜ਼ਰੂਰ। ਕਹਿਣੇ ਨੂੰ ਤਾਂ ਦੇਸ਼ ਏ ਸਾਡਾ, ਪਰ ਨਾ ਲੋਕ ਏ ਸਾਡੇ, ਬੁੱਕਲ ਦੇ ਸੱਪ ਬੜੇ ਜ਼ਹਿਰੀਲੇ, ਦੁਸ਼ਮਣ ਤੋਂ ਵੀ ਡਾਢੇ, ਨਸ਼ਾ ਵਿਕੇਂਦਾ ਜ਼ੋਰ ਸ਼ੋਰਾਂ ਤੇ, ਕਰ ਦਿੱਤੇ ਘਰ ਵਿਹਲੇ, ਬੁੱਢੇ ਮਾਪੇ ਗਹੁ ਨਾਲ ਤੱਕਦੇ, ਪੁੱਤ ਦੇ ਪੁੱਠੇ ਡੇਲੇ, ਗਾਵੇ ਗੀਤ ਕੋ ਨਗਮੇ ਸੋਹਲੇ, ਐਸੀ ਖੁਸ਼ੀ ਐ ਕਿੱਥੇ, ਸਭ ਦੇ ਦਿਲ ਹੀ ਵੈਣ ਪਏ ਗਾਵਣ, ਦਰਦ ਨੂੰ ਕਿਹੜਾ ਮਿੱਥੇ। ਅੱਜ ਵੀ ਰਾਜੇ ਲੁੱਟਦੇ ਪਰਜਾ, ਭੁੱਲ ਕੇ ਰੱਬ ਦੇ ਡਰ ਨੂੰ, ਕਿਤੇ ਕੋਈ ਖੈਰਾਂ ਮੰਗੇ, ਭਾਗ ਲੱਗੇ ਹਰ ਘਰ ਨੂੰ। ਪੜ੍ਹ ਪੜ੍ਹ ਦੁਨੀਆ ਡਿਗਰੀਆਂ ਲੈਂਦੀ, ਰਹੇ ਨਾ ਕੋਲ ਸਲੀਕੇ, ਅੱਧ ਨੰਗੀ ਹੋ ਮਾਪਿਆਂ ਮੂਹਰੇ, ਧੀ ਹੁਣ ਪੰਧ ਉਲੀਕੇ।
ਬਹੁਤ ਵਧੀਆ, ਬਾ ਕਮਾਲ ਹੈ। ਸੰਗਤ ਜੀ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਕਿ ਮਨਪ੍ਰੀਤ ਕੌਰ ਫ਼ਾਨੀ ਤੇ ਫ਼ਾਨੀ جیہڑا نا ਲਫ਼ਜ਼ ਲਾਇਆ ਤੁਸੀਂ ਆਪਣੇ ਨਾਲ, ایہہ کیوں، ਕਾਰਨ ਕੀ ਏ؟
ਫ਼ਾਨੀ اک عربی دا شبد اے۔ اچھا۔ سو ایہدا مطلب بہت سوہنا نکلدا سی کہ فانی انسان اوہ جیہڑا ہے نا اس ਸੰਸਾਰ نوں، جیہنے اپنے آپ نوں من لیا کہ میں اپنے آپ نوں اس ਸੰਸਾਰ نوں تیاگ دتا اے۔ سو اس دا ارتھ نکلدا کہ مرن والا بڈھا انسان۔ تے مینوں بہت ودھیا لگا ایہہ تخلص، تے فیر میں اپنے نام دے نال لایا اے۔
اچھا، تاں فیر تسیں ایہہ جیہڑا شبد اے، ہاں جی، ایہہ اپنے نام دے نال لا ਸਰੋਤਿਓ، ਮਨਪ੍ਰੀਤ ਕੌਰ ਫ਼ਾਨੀ ਹਿੱਕ ਦੇ ਜ਼ੋਰ ਤੇ ਗਾਉਂਦੀ ਏ ਤੇ ਬਾਕਮਾਲ ਆਵਾਜ਼ ਐ ਤੇ ਲਿਖਦੀ ਵੀ ਬਹੁਤ ਸੋਹਣਾ ਏ।
نام نال لگایا۔
ਕੱਲੇ ਕੱਲੇ ਅੱਖਰ ਦਾ ਪਤਾ ਤੇ ਸਮਝ ਆਉਂਦੀ ਐ ਕੀ ਲਿਖਿਆ ਤੇ ਕੀ ਗਾ ਰਹੀ ਐ। ਸੋ ਸਰੋਤਿਓ, ਬਹੁਤ ਸਾਰੀਆਂ ਕੁੜੀਆਂ ਚਲੋ ਗਾਇਕੀ ਖੇਤਰ ਦੇ ਵਿੱਚ ਆਉਂਦੀਆਂ ਨੇ, ਉਹ ਗਾਉਂਦੀਆਂ ਜ਼ਰੂਰ ਨੇ, ਪਰ ਸਮਾਜ ਦੇ ਵਿੱਚ, ਪਰਿਵਾਰ ਦੇ ਵਿੱਚ ਬਹਿ ਕੇ ਸੁਣਨ ਦੇ ਯੋਗ ਨਹੀਂ ਹੁੰਦਾ। ਉਹ ਸਾਡੇ ਸਮਾਜ ਨੂੰ ਕੁਰਾਹੇ ਪਾ ਰਹੀਆਂ ਨੇ। ਪਰ ਮਨਪ੍ਰੀਤ ਕੌਰ ਫ਼ਾਨੀ ਸਮਾਜ ਨੂੰ ਕੁਝ ਚੰਗਾ ਦੇ ਰਹੀ ਹੈ। ਤੋ ਸੰਗਤ ਜੀ, ਲਾਸਟ ਤੇ ਨੰਬਰ ਜ਼ਰੂਰ ਵੀਡੀਓ ਦੇ ਵਿੱਚ ਦਵਾਂਗੇ। ਪ੍ਰੋਗਰਾਮ ਜ਼ਰੂਰ ਇਹਨਾਂ ਦੇ ਕੋਲੋਂ ਚਾਹੇ ਇੱਕ ਇੱਕ ਹੀ ਕਰਵਾਇਓ। ਜਦੋਂ ਤੁਸੀਂ ਇੱਕ ਕਰਵਾ ਲਓਗੇ ਨਾ, ਤੇ ਦੂਜਾ ਆਪਣੇ ਆਪ ਤੁਸੀਂ ਇਹਨਾਂ ਦੇ ਕੋਲੋਂ ਕਰਵਾਓਗੇ ਕਿ ਠੀਕ ਹੈ, ਮਨਪ੍ਰੀਤ ਕੌਰ ਫ਼ਾਨੀ ਠੀਕ ਹੈ, ਹਿੱਕ ਦੇ ਜ਼ੋਰ ਤੇ ਗਾਉਂਦੀ ਹੈ। ਮਨਪ੍ਰੀਤ, ਜਿੱਦਾਂ ਅੱਜ ਸਮਾਜ ਦੇ ਵਿੱਚ ਇੱਕ ਕਰੇਜ਼ ਚੱਲ ਗਿਆ ਕਿ ਧਰਮਾਂ ਦੀ ਅਦਲੀ ਬਦਲੀ ਬੜੀ ਹੋਣ ਡਈ ਹੈ। ਹਾਂ ਜੀ। ਬਹੁਤ ਲੋਕ ਜਿਹੜੇ ਨੇ ਇੱਧਰ ਦੇ ਉੱਧਰ ਜਾ ਰਹੇ ਨੇ, ਉਹ ਕਾਰਨ ਕੀ ਆ?
ਬਿਲਕੁਲ, ویکھو، ਕਾਰਨ ਤੇ ਬਹੁਤ ਸਾਰੇ ਆ ਵੀਰ ਜੀ। ہن آپاں ویکھو کہہ لئیے کہ جیہڑے کئی لوک آ نا، اوہ اج کل ویکھو گردوارے آ نا جیہڑے، اوہ وی ویکھو ذاتاں دے آدھار تے بن گئے آ۔ اچھا۔ کئی لوک کہندے آ کہ ایہہ جی جٹ سکھاں دا گردوارا آ، ایہہ مذہبی سکھاں دا گردوارا آ۔ تے اوہ ایہہ گلاں جیکر آپاں ویکھیے نا، تے شاید میں سمجھدی آں کہ دوسرے جیہڑے آپاں جیویں کہہ لیندے آ کہ کرسچن دھرم والے آ، اوہ لوبھ لالچ دے دیندے آ، تے شاید تاں کر کے جیہڑے نکی ذات والے آپاں کہہ لئیے لوک آ جاں ہے نا سنگت آ، اوہ اودھر تاں جا رہی اے۔ میں کہندی نہیں، اوہ تاں نہیں جا رہی، اوہ اس کر کے جا رہی اے کیونکہ جیہڑا ستکار آ، مان آ، اوہ ہریک نوں برابرتا دا نہیں دتا جا رہیا۔
ਗੁਰੂ ਦੇ ਘਰ ਦੇ ਵਿੱਚ ਨਿੱਕੀ ਵੱਡੀ ਜਾਤ ਕੋਈ ਹੁੰਦੀ ਹੈ?
نہیں، بالکل نہیں جی۔ تے پر لوک اس چیز نوں مندے آ۔ کئی لوک کہندے آ کہ نہیں جی، ایتھے تے ساڈی چودھر چلے تے جیہڑے ہور لوک آ، اوہناں دی چودھر تے اسیں ایتھے نہیں چلن دے سکدے۔
جیہڑے گھڑم چودھری، تہاڈا کہن دا مطلب ہے کہ اوہ جیہڑے دوسریاں برادریاں والے نیں، اوہناں نال ذات پات وتکرا کردے نیں۔
وتکرا کردے آ۔
اوہ اس کر کے فیر اپنا دھرم جیہڑا اوہ چینج کری جا رہے۔
چینج کری جا رہے آ۔ ہن
وڈا کارن تسیں اس نوں مندے جو؟
وڈا کارن مندے۔ تے میں نا ایہہ پوسٹ وی پائی سی اک، تے لوک اوہدے تھلے کمنٹ کردے آ کہ تسیں دسو ویکھیا کتھے اے؟
ساڈے اگے ثبوت لے کے آؤ۔ اچھا۔ تے میں ایہہ ثبوت دین لئی تیار آں۔ تھوڑے دن ہوئے ساڈے گردوارا صاحب روڑی صاحب ایتھے، اچھا جی، پنڈ دے وچ۔ تے اوتھے اپنے مذہبی سکھ برادری دی اک بھین نا اوتھے پرشادیاں دی سیوا کردے سی۔ تے اوتھوں جیہڑے گڑوئی آ تے اوہناں دی جیہڑے پتنی آ، اوہ کہندے کہ مطلب ایہہ سیوا مذہبی سکھاں نوں نہیں کرن دتی جانی۔ اچھا۔ تے اوہ ایہہ گل کہندے آ کہ سانوں بابا جوگا سنگھ جی ہوناں نے کہیا ہویا۔
بابا جوگا سنگھ کون نیں؟
بابا جوگا سنگھ جی ترنا دل دے جیہڑے مکھی نیں۔ اچھا جی۔ ہاں جی، تے اوہ ایہہ گل کہندے کہ سانوں اوہناں کہیا ہویا۔
بابا بکالا صاحب والے؟
بابا بکالا صاحب والے۔ تو پچھلی وار وی ایتھے میلہ سی تے اودوں وی مطلب ایداں ای کہیا، اک پاٹھی سنگھ رول تے بیٹھا، ویکھو، گرو دی حضوری وچ اوہ پاٹھی سنگھ بیٹھا آ، مذہبی سکھ قوم دا آ، تے تسیں اوہنوں پاٹھ توں اٹھا رہے او، کڈی کو تہاڈی کرتوت اے۔ مینوں ایہہ گل بالکل ودھیا نہیں لگی۔ سو اس کر کے ہاں جی، روڑی صاحب گردوارا ڈیرا صاحب۔
ایہہ وی ایسے پنڈ روڑی؟ ڈیرا صاحب ایہہ دو گھٹنا ہو چکیاں۔
دے وچ ہوئی اے۔ اچھا۔ ہاں جی۔ دو گھٹنا ہو چکیاں تے ہر وقت مطلب دیکھو سال بعد ایتھے میلہ لگدا اے تے ہر واری ایہناں دی لڑائی مذہبی سکھ قوم توں ہوندی اے۔ کیوں ہوندی اے، ایہدا جواب ہے نا آپاں نوں ملنا چاہیدا ضرور۔
تے ایہہ اوہ جیہڑا پڑاء آ، اوہ بابا جوگا سنگھ دا اے؟
ہاں جی، بابا جوگا سنگھ دا۔
سو سنگت جی، تسیں سن ای لیا اے کہ اکھیں ڈٹھا حال جیہڑا اے منپریت کور ਫ਼انی نے دسیا اے، کس طرح جیہڑے دوجے نیں، جیہڑے اپنے آپ نوں اچ کوٹی دے دسدے نیں کہ اسیں اچے آں۔ گرو گھر دے وچ کوئی اچا تے نیواں نہیں ہوندا، سارے برابر تے گرو نے سب برابر رکھے ہوئے نیں۔ پر اوہناں دے مناں دے وچ نا کتے نہ کتے بھلیکھا پے چکا اے کہ اسیں وڈی ذات والے آں، اسیں وڈے آں۔ تے اوہ مذہبی سکھاں دے نال جاتی بھید بھاؤ کردے نیں۔ تے فیر اک پاسے ایہہ مہنا ماردے نیں، ایہہ جیہڑے مذہبی سکھ نیں، ایہہ عیسائی بندے جا رہے نیں۔ تہاڈا بیڑا غرق جے تہاڈا، اوہ تسیں اوہناں نوں اودھر بھیج رہے جو۔
صحیح گل۔
اوہ کرن کی، کدھر جان؟ اوس کھوہ دے وچ تسیں سٹدے پئے جو۔ کی گرو تسیں مل خرید لیا اے؟ اک گل یاد رکھیو، تسیں گرو دے چرناں دے وچ جو، تے جیہڑے مذہبی سکھ نیں، اوہ گرو دی چھاتی دے نال لگے نیں۔ اتہاس بولدا اے۔ شرم کریا کرو ایہو جیہیاں جیہڑیاں گھٹناواں کردے جو تسیں۔ میرا تے ایہو ای کہنا تہانوں۔ اور منپریت، لاسٹ دے وچ کی میسج رہوے گا اک کویتا دے راہیں جیہڑا نا، جے کوئی ایہہ اس وشے تے کوئی کویتا لکھی اے تے ساڈے سروتیاں نوں ضرور سناؤ، تے جے نہیں ہیگی تے کوئی ہور کویتا سنا دیو۔
ہاں جی، ٹھیک۔ سرسا نوں لنگھ کے تیز باجاں والے، تاجاں والے پجے چمکور دکھاون جوہر، کرن ਸਿੰਘ ਗੌਰ ਜੀ ਗੁਰਾਂ ਦੀ ਗੱਲ ਤੇ। ਸਤਿਗੁਰ ਜੀ ਕਹਿੰਦੇ ਨੇ ਪਰਖ ਦਾ ਟਾਈਮ ਜੀ, ਹੋ ਜੋ ਕਾਇਮ, ਟਿੱਡੀ ਦਲ ਆਉਣਾ ਜੀ, ਨਾ ਘਬਰਾਉਣਾ, ਹਰੀ ਗੁਣ ਗਾਉਣਾ। ਪਾਸ ਤੁਸੀਂ ਹੋਣਾ, ਸ਼ਹੀਦੀਆਂ ਪਾਉਣਾ ਤੇ ਫਰਜ਼ ਨਿਭਾਉਣਾ, ਸਿੱਖੀ ਦੀ ਸ਼ਾਨ ਨੂੰ ਹੋਰ ਵਧਾਉਣਾ ਤੇ ਅੱਜ ਦਾ ਕੰਮ ਨਾ ਛੱਡਣਾ ਕੱਲ੍ਹ ਤੇ।
ਬਹੁਤ ਵਧੀਆ, ਬਾਕਮਾਲ। ਸੋ ਸਰੋਤੇ, ਤੁਸੀਂ ਸੁਣ ਹੀ ਲਈ ਆਵਾਜ਼ ਮਨਪ੍ਰੀਤ ਕੌਰ ਫ਼ਾਨੀ ਦੀ, ਬੁਲੰਦ ਆਵਾਜ਼ ਤੇ ਬੁਲੰਦ ਹੌਸਲੇ ਦੀ ਮਾਲਕ ਮਨਪ੍ਰੀਤ। ਸੋ ਮਨਪ੍ਰੀਤ, ਆਪਣਾ ਜਿਹੜਾ ਸੰਪਰਕ ਨੰਬਰ ਹੈ ਉਹ ਜ਼ਰੂਰ ਸਾਂਝਾ ਕਰ ਦੇ, ਤਾਂ ਕਿ ਜਿਹੜੇ ਵੀਰ ਜਿਨ੍ਹਾਂ ਨੂੰ ਤੁਹਾਡੀ ਆਵਾਜ਼ ਚੰਗੀ ਲੱਗੀ ਹੋਵੇਗੀ, ਉਹ ਤੁਹਾਨੂੰ ਜ਼ਰੂਰ ਪ੍ਰੋਗਰਾਮ ਤੇ ਬੁਲਾਉਣਗੇ। ਤੇ ਆਪਣਾ ਨੰਬਰ ਜ਼ਰੂਰ ਸਾਂਝਾ ਕਰ ਦਿਓ।
8699651081।
ਫਿਰ ਬੋਲ ਦਿਓ।
8699651081।
ਸੋ ਸਰੋਤਿਓ, ਮਨਪ੍ਰੀਤ ਕੌਰ ਫ਼ਾਨੀ ਜੀ ਨੇ ਆਪਣਾ ਜਿਹੜਾ ਸੰਪਰਕ ਨੰਬਰ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ। ਪ੍ਰੋਗਰਾਮ ਤੇ ਜ਼ਰੂਰ ਬੁਲਾਉਣਾ। ਸੋ ਇਹੋ ਜਿਹੀਆਂ ਸਟੋਰੀਆਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ ਤਰਨਤਾਰਨ।